ਚਲ ਵੰਡੀ ਤੋ ਗੁਰੂ ਜੀ ਕੀਰਤਨ ਪੁਰ ਦੇ ਰਾਸਤੇ ਹਰਦੁਆਰ ਗਏ ਆਪ ਤੀਰਥਾਂ ਤੇ ਕਿਸੇ ਦਿਨ ਦਿਹਾਰ ਦੇਹੀ ਜਾਂਦੇ ਸਨ ਤਾਂ ਕਿ ਜੋ ਬਹੁਤ ਸਾਰੇ ਲੋਕਾਂ ਨੂੰ ਮਿਲ ਸਕਣ ਗੁਰੂ ਜੀ ਜਦ ਹਰਦੁਆਰ ਪਹੁੰਚੇ ਤਾਂ ਵਿਸਾਖੀ ਦਾ ਮੇਲਾ ਲੱਗਿਆ ਹੋਇਆ ਸੀ ਆਈ ਮਰਦਾਨਾ ਜੀ ਨੇ ਰਵਾਬ ਨਾਲ ਜਦ ਆਪ ਜੀ ਦੇ ਸ਼ਬਦਾਂ ਗਾਏ ਤਾਂ ਤਾਂ ਲੋਕ ਆਲੇ-ਦੁਆਲੇ ਇਕੱਠੇ ਹੋ ਗਏ ਫਿਰ ਆਪ ਨੇ ਗੰਗਾ ਵਿੱਚ ਇਸ਼ਨਾਨ ਕੀਤਾ ਇਸ਼ਨਾਨ ਕਰਦੇ ਸਮੇਂ ਆਪ ਆਚਣ ਵੱਲ ਪਾਣੀ ਸੁੱਟਣ ਲੱਗ ਪਏ ਲੋਕਾਂ ਨੇ ਹੈਰਾਨ ਨਾਲ ਪੁੱਛਿਆ ਕਿ ਉਧਰ ਪਾਣੀ ਕਿਉਂ ਸੁੱਟ ਰਹੇ ਹੋ ਗੁਰੂ ਜੀ ਨੇ ਮੋੜਵਾ ਸਵਾਲ ਕੀਤਾ ਕਿ ਤੁਸੀਂ ਪੂਰਬ ਵੱਲ ਪਾਣੀ ਕਿਉਂ ਸੁੱਟ ਰਹੇ ਹੋ ਤਾਂ ਇੱਕ ਭਲੇ ਪੁਰਸ਼ ਨੇ ਉੱਤਰ ਦਿੱਤਾ ਕਿ ਅਸੀਂ ਆਪਣੇ ਪੀਤਰਾ ਨੂੰ ਪਾਣੀ ਦੇ ਰਹੇ ਹਾਂ ਗੁਰੂ ਜੀ ਨੇ ਅੱਗੋਂ ਪੁੱਛਿਆ ਕਿ ਪੀਤਰ ਲੋਕ ਕਿੰਨੀ ਦੂਰ ਹੈ ਤਾਂ ਪਾਣੀ ਸੁੱਟਣ ਵਾਲੇ ਨੇ ਕਹਾ ਕਿ ਕਰੋੜਾ ਮੀਲ ਦੂਰ ਹੈ ਇਹ ਸੁਣ ਕੇ ਗੁਰੂ ਜੀ ਜ਼ੋਰ ਨਾਲ ਅਛਮਬਲ ਪਾਣੀ ਛੁੱਟਣ ਲੱਗ ਪਈ ਲੋਕਾਂ ਨੇ ਪੁੱਛਿਆ ਕਿ ਇੱਧਰ ਪਾਣੀ ਕਿਉਂ ਛੱਟ ਰਿਹਾ ਹੋ ਗੁਰੂ ਜੀ ਦਾ ਉੱਤਰ ਸੀ ਕਿ ਲਾਹੌਰ ਵੱਲ ਮੇਰੀ ਖੇਤੀ ਬੀਜੀ ਹੋਈ ਹੈ ਉੱਥੇ ਮੀਂਹ ਨਹੀਂ ਪਿਆ ਇਸ ਲਈ ਮੈਂ ਆਪਣੇ ਖੇਤਾਂ ਵੱਲ ਪਾਣੀ ਭੇਜ ਰਹਾ ਹਾਂ ਤਾਂ ਲੋਕਾਂ ਨੇ ਕਹਾ ਕਿ ਪਾਣੀ ਐਨੀ ਦੂਰ ਲਾਹੌਰ ਕਿਵੇਂ ਪਹੁੰਚ ਸਕਦਾ ਹੈ ਗੁਰੂ ਜੀ ਦਾ ਉੱਤਰ ਸੀ ਕਿ ਇਹ ਪੀਤਰ ਲੋਕ ਕਰੋੜਾਂ ਮੀਲਾਂ ਤੇ ਪਾਣੀ ਪਹੁੰਚ ਸਕਦਾ ਹੈ ਤਾਂ ਮੇਰੇ ਖੇਤਾਂ ਨੂੰ ਕਿਉਂ ਨਹੀਂ ਪਹੁੰਚ ਸਕਦਾ ਇਹ ਸੁਣ ਕੇ ਲੋਕਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹ ਜ਼ਰੂਰ ਕੋਈ ਮਹਾਪੁਰਖ ਹਨ ਜਦ ਮਰਦਾਨਾ ਜੀ ਨੇ ਪੁੱਛਿਆ ਕਿ ਲੋਕੀ ਤੀਰਥਾਂ ਉੱਤੇ ਆ ਕੇ ਮਾਲਾ ਮਾਲਕੇ ਇਸ਼ਨਾਨ ਕਿਉਂ ਕਰਦੇ ਹਨ ਇਹਨਾਂ ਨੂੰ ਕੁਝ ਤਾਂ ਲਾਭ ਪਹੁੰਚਦਾ ਹੋਵੇਗਾ ਗੁਰੂ ਜੀ ਨੇ ਸਮਝਾਇਆ ਇਹ ਨਾਉਣਾ ਧੋਣਾ ਅਤੇ ਬਾਹਰ ਦੀ ਸਵਸਥਾ ਤਾਂ ਹੀ ਲਾਭਦਾਇਕ ਹੈ ਜੇ ਅੰਦਰਲਾ ਮਨ ਦੀ ਸਾਫ ਹੋਵੇ ਕਿਸੇ ਨਾਲ ਬੈਰ ਵਿਰੋਧ ਦੀ ਭਾਵਨਾ ਮਨ ਵਿੱਚ ਨਾ ਹੋਵੇ ਜੇ ਮਨ ਸਾਫ ਨਾ ਹੋਵੇ ਤਾ ਤੀਰਥਾਂ ਤੇ ਇਸ਼ਨਾਨ ਵੀ ਕਰਮ ਕਾਂਡ ਬਣ ਕੇ ਹੀ ਰਹਿ ਜਾਂਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ